ਜਿਮ ਡਿੱਗਣ ਦਾ ਕਾਰਨ ਕੀ ਰਿਹਾ?
ਕਾਰਨ ਪਤਾ ਵੀਰੇ ਕਿਆ ਹੈਗਾ? ਇਹਨੇ ਬੰਦੇ ਨੇ ਕਿਆ ਕਰਿਆ, ਲ- ਲਾਗ ਵਾਲੀਆਂ ਦੋ ਦੁਕਾਨਾਂ ਲੈ ਲੀਆਂ। ਇਹਨੇ ਕਿਆ ਕਰਿਆ, ਦੁਕਾਨਾਂ ਢਾਹ ਕੇ ਉੱਥੇ ਨਾ ਕਿਆ ਉਸਨੂੰ ਬੇਸਮੈਂਟ ਪੜਦੀ, ਜਿਹੜੀ ਕਾ ਚਾਰ ਮੰਜ਼ਲ ਦਾ, ਉਹ ਕੀ ਸਪੇਸ ਨਹੀਂ ਛੱਡੀ ਬਿਲਕੁਲ ਵੀ। ਉਹ ਵੀ ਨਿਊ ਕੇ ਲਾਗ ਤੇ ਵੀ ਮਿੱਟੀ ਚੱਕਦੀ, ਇਸ ਕਰਕੇ ਆ ਬੇਸਮੈਂਟ ਗਿਰੀ ਹੈ ਵੀਰੇ ਇਹ।
ਜਿੱਦਾਂ ਨਾ ਮਤਲਬ ਭੁਚਾਲ ਨਹੀਂ ਆ ਜਾਂਦਾ, ਇਦਾਂ ਦਾ ਧਮਕ ਜੀ ਪਈ ਕਾਫੀ ਵੀ ਤੇ ਬਾਹਰ ਗਲੀ 'ਚ ਚੀਕ ਚਿਹਾੜਾ ਪੈ ਗਿਆ ਤੇ ਬਿਲਡਿੰਗ ਗਿਰ ਗਈ, ਬਿਲਡਿੰਗ ਗਿਰ ਗਈ। ਪਹਿਲਾਂ ਸਮਝ ਲੱਗਿਆ ਤੇ ਜਦੋਂ ਬਾਹਰ ਆ ਕੇ ਦੇਖਿਆ ਤੇ ਕਹਿੰਦੇ ਵੀ ਪੂ- ਜਿਹੜੀ ਰੋਇਲ ਜਿਮ ਆ ਉਹ ਗਿਰ ਗਈ ਪੂਰੀ। ਲੋਕ ਦੱਸ ਰਹੇ ਵੀ ਨਾਲੇ ਦੇ ਵਿੱਚ ਟ੍ਰੇਨਰ ਤੇ ਉਹ ਤਾਂ ਬਚ ਗਏ, ਤੇ ਜਿਹੜੇ ਮਤਲਬ ਜਿਮ 'ਚ ਕਰਨ ਆਉਂਦੇ ਸੀ ਵਰਕਆਊਟ ਉਹ ਵਿੱਚ ਹੈ ਸ਼ਾਇਦ।
ਉਹ ਦੇਖੋ ਸਾਹਮਣੇ ਤਸਵੀਰ ਦੇ ਵਿੱਚ ਜਿਹੜਾ ਉਹ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਜਿਹੜਾ ਇੱਥੋਂ ਦਾ ਮੌਕੇ ਤੇ ਮੁੰਡਾ ਮਦਦ ਕਰਦਾ ਪਿਆ, ਉਹਦੀ ਝੜਪ ਵੀ ਹੁੰਦੀ ਪਈ ਆ। ਉਹ ਕੋਸ਼ਿਸ਼ ਕਰਦਾ ਪਿਆ ਸੀਗਾ ਇੱਥੋਂ ਮਲਬਾ ਚੁੱਕਣ ਦਾ, ਲੇਕਿਨ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਹੈਗੇ ਨੇ ਉਹਨੂੰ ਦਬਕੇ ਮਾਰ ਕੇ ਇੱਥੋਂ ਭਜਾਇਆ ਵੀ ਗਿਆ ਹੈਗਾ।
ਇਹ ਮੇਨ ਰੋਡ ਏ, ਇੰਨਾ ਸ਼ੁਕਰ ਕਰੋ, ਬਚਾਓ ਕਰੋ, ਕਿਸੇ ਦੀ ਗੱਡੀ ਨਹੀਂ ਸੀ, ਕਿਸੇ ਦਾ ਬੱਚਾ ਨਹੀਂ ਖੇਲ ਰਿਹਾ ਤੋਰੇ ਨਹੀਂ। ਉਰੇ ਪੰਜ ਸੱਤ ਬੰਦੇ ਬੈਠੇ ਰਹਿੰਦੇ ਨੇ।
ਤੁਸੀਂ ਇਹਨੂੰ ਰੋਕਦੇ ਟੋਕਦੇ ਨਹੀਂ ਸੀਗੇ ਜਦੋਂ ਇਹ ਕਰ-
ਯਾਰ ਮੇਰੀ ਗੱਲ ਸੁਣ, ਪੈਸਾ ਉਹ ਖਰਚਣਾ ਕੋ- ਕਈ ਬੰਦਿਆਂ ਨੇ ਜਦ ਉਹਨੂੰ ਕਹੇ ਲਿਆ ਵੀ ਰਹਿਣ ਦੇ ਆ, ਕੰਮ ਠੀਕ ਨਹੀਂ ਕਰ ਰਿਹਾ ਹੈਗਾ, ਅਗਲੇ ਪਾ ਪੈਸੇ ਆ, ਅਗਲੇ ਨੇ ਲਾਤੇ। ਹੁਣ ਹੁਣ ਸਾਰੀ ਗਿਰ ਗਈ ਕਰੋੜਾਂ ਰੁਪਏ ਕੀ। ਹੁਣ ਕੀ ਕਰੂਗਾ? ਦੋ ਦੁਕਾਨਾਂ ਦੀ ਬੇਸਮੈਂਟ ਪਿੱਛੇ ਹੈ, ਕਰੋੜਾਂ ਦਾ ਨੁਕਸਾਨ ਹੋ ਗਿਆ। ਬਾਈ ਜੀ, ਪੁਲਿਸ ਵਾਲੇ ਲਾਗ ਨਹੀਂ ਲੱਗਣ ਦੇ ਰਹੇ, ਕਿਆ ਕਰੀਏ? ਉਹ ਮੁੰਡੇ ਦੇ ਸਰੀਆ ਵੜ ਗਿਆ ਯਾਰ, ਇੱਕ ਮੁੰਡੇ ਦੇ ਸਰੀਆ ਵੜ ਗਿਆ। ਪਿੰਡ ਵਾਲੇ ਦੇਖ ਲੈ ਕਿੰਨੇ ਆ, ਜੇ ਥੋੜਾ ਥੋੜਾ ਵੀ ਚੱਕੇ ਨਾ, ਦੋ ਘੰਟੇ ਦਾ ਕੰਮ ਆ ਵੀਰੇ ਉਹਨਾਂ ਦਾ। ਪੈ- ਤਿੰਨ ਚਾਰ ਜੇਸੀਬੀਆਂ ਲਾਈ ਪਿਆ। ਡੀ ਵਾਲੇ ਆਏ ਆ ਨਾ, ਕਿਆ ਕਰ ਰਹੇ ਆ ਉਹ ਦੱਸ ਕੇ ਅੱਧਾ ਘੰਟਾ ਹੋ ਗਿਆ ਉਹਨਾਂ ਨੂੰ ਆਇਆ ਨੂੰ। ਮਾਲਕ ਇਹ ਉਹ ਕਹਿ ਰਿਹਾ ਮੇਰਾ ਪੰਜਾਹ ਹਜ਼ਾਰ ਕੈਸ਼ ਉੱਪਰ ਪਿਆ ਦਾ। ਹੁਣ ਪੰਜਾਹ ਹਜ਼ਾਰ ਨੂੰ ਕਿੱਥੇ ਲੱਭੂਗੇ ਵੀਰੇ ਇਹ? ਉਹਦੇ ਜੇ ਕਿਸੇ ਦੇ ਹੱਥ ਲੱਗ ਗਿਆ, ਅਗਲਾ ਦੇ ਦੂਗਾ।
ਕਈ ਲੋਕਾਂ ਨੇ ਇਸ ਬਿਲਡਿੰਗ ਦੇ ਮਾਲਕ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ ਕਿ ਇਹ ਜੋ ਤੁਸੀਂ ਕਰ ਰਹੇ ਹੋ ਇਹਦੇ ਨਾਲ ਨੁਕਸਾਨ ਹੋ ਸਕਦਾ ਹੈਗਾ ਵਾ, ਔਰ ਉਹ ਜਿਹੜੀ ਦੁਰਘਟਨਾ ਸੀਗੀ, ਉਹ ਜਿਹੜਾ ਹਾਦਸਾ ਸੀਗਾ ਉਹ ਵਾਪਰ ਗਿਆ। ਔਰ ਪਿੰਡ ਵਾਲੇ ਜਿਹੜੇ ਹੈਗੇ ਨੇ ਲਗਾਤਾਰ ਇੱਥੇ ਮਲਬਾ ਚੁੱਕਦੇ ਪਏ ਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਇੱਟ ਕਰਕੇ ਅੱਗੇ ਤੋਂ ਅੱਗੇ ਇਹ ਜਿਹੜਾ ਮਲਬਾ ਹੈਗਾ ਫੜਾਇਆ ਜਾ ਰਿਹਾ। ਇੱਟਾਂ, ਰੋੜੇ, ਜੋ ਕੁਝ ਵੀ ਹੱਥ ਦੇ ਵਿੱਚ ਆ ਰਿਹਾ ਉਹ ਅੱਗੇ ਤੋਂ ਅੱਗੇ ਟਰਾਂਸਫਰ ਕੀਤਾ ਜਾ ਰਿਹਾ ਹੈਗਾ, ਤਾਂ ਕਿ ਹੌਲੀ ਹੌਲੀ ਜਿਹੜਾ ਇਹ ਮਲਬਾ ਹੈਗਾ ਇਹਨੂੰ ਸਾਈਡ ਤੇ ਕੀਤਾ ਜਾ ਸਕੇ।
ਪਿੰਡ ਵਾਲੇ ਨੂੰ ਤੁਹਾਡੇ ਮੂਹਰੇ ਕਿੱਕਣਾ ਧੱਕੇ ਮਾਰ ਰਹੇ ਪੁਲਿਸ ਵਾਲੇ। ਆਪ ਤਾਂ ਆਪ ਉਹ ਮਲਬਾ ਚੱਕ ਰਹੇ ਆ, ਦਿਖਾਓ ਮੈਨੂੰ ਚੱਕ ਰਹੇ ਕੋਈ ਪੁਲਿਸ ਵਾਲਾ ਮਲਬਾ? ਉਹ ਤਾਂ ਖੜੇ ਆ ਬਸ, ਪਿੰਡ ਵਾਲੇ ਚੱਕ ਰਹੇ ਆ। ਦੇਖ ਲੈ ਪਿੰਡ ਵਾਲੇ ਵੀਰੇ।
ਜਿਹੜੀ ਇਹ ਚਾਰ ਮੰਜ਼ਲ ਤੁਸੀਂ ਕਹਿ ਰਹੇ ਹੋ, ਚਾਰ ਮੰਜ਼ਲਾਂ ਦੇ ਵਿੱਚ ਕੀ ਕੀ ਸੀਗਾ? ਪਹਿਲੇ ਫਲੋਰ ਤੇ, ਦੂਜੇ ਫਲੋਰ ਤੇ, ਤੀਜੇ?
ਵੀਰੇ ਉਰੇ ਦਾ ਜਿੰਮ ਹੀ ਸੀਗਾ, ਨੀਚੇ ਵੀ ਜਿੰਮ ਸੀਗਾ, ਉਹ ਤੋਂ ਉੱਪਰ ਵੀ ਜਿੰਮ ਸੀਗਾ, ਉਹਦੇ ਉੱਪਰ ਕੁੜੀਆਂ ਦਾ ਜਿੰਮ ਸੀਗਾ। ਉੱਪਰ ਜਿਹੜੀ ਚੌਥੀ ਮੰਜ਼ਿਲ ਦੀ ਉਹ ਖਾਲੀ ਸੀ।
ਇਹ ਉਹ ਜਿਮ ਹੈ, Royal Gym Physical Fitness, Royal Gym, Sector ਸਤੱਤਰ, Mohali, India. ਔਰ ਇਹ ਜਿਮ ਦੇ ਇੱਕ ਸੋਸ਼ਲ ਮੀਡੀਆ ਹੈਂਡਲ ਹੈਗਾ ਵਾ। ਇੱਥੇ ਮੁੰਡੇ ਅੰਦਰ ਵਰਕਆਊਟ ਕਰਦੇ ਹੋਏ ਤੁਹਾਨੂੰ ਨਜ਼ਰ ਆ ਸਕਦੇ ਨੇ। ਇਹ ਵੱਖੋ ਵੱਖਰੀਆਂ ਵੀਡੀਓਜ਼ ਹੈਗੀਆਂ ਨੇ। ਜਿਮ ਦਾ ਟ੍ਰੇਨਰ ਹੈ ਜੀ?
ਹੂੰ ਹੂੰ
ਇਹ ਜਿਮ ਦਾ ਟ੍ਰੇਨਰ ਹੈ। ਮੁੰਡੇ ਦਾ ਨਾਮ ਕੀ ਜਿਮ ਦੇ ਟ੍ਰੇਨਰ ਦਾ?
ਟੋਨੀ, ਟੋਨੀ।
ਟੋਨੀ ਕਹਿੰਦੇ ਆ ਜੀ ਇਸ ਮੁੰਡੇ ਨੂੰ। ਔਰ ਇਹ ਇਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਹੈ। ਅੰਦਰ ਕਾਰਡੀਓ ਦੀਆਂ ਐਕਸਰਸਾਈਜ਼ਸ ਵੀ ਚੱਲਦੀਆਂ ਸੀਗੀਆਂ, ਭੰਗੜਾ ਪ੍ਰੈਕਟਿਸ ਵੀ ਚੱਲਦੀ ਸੀਗੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਇਹ ਇਹ ਸਰਦਾਰ ਇਹ ਜੋ ਸਰਦਾਰ ਜੀ ਹੈਗੇ ਨੇ, ਜਿਨ੍ਹਾਂ ਜੋ ਇਸ ਵਕਤ ਆਪਣੇ ਸਾਥੀ ਨੂੰ ਜਿਮ ਲਗਵਾ ਰਹੇ ਸੀਗੇ, ਇੱਥੇ weight lift ਕਰਵਾ ਰਹੇ ਸੀਗੇ, ਇਹ ਜਿਮ ਦੇ ਮਾਲਕ ਨੇ ਸਰਦਾਰ ਜੀ।
ਇਹ ਮਾਲਕ ਹੈ, ਇਹ ਮਾਲਕ ਹੈ ਬਿਲਡਿੰਗ ਦੇ ਮਾਲਕ ਨੇ।
ਇਹ ਜੋ ਸਰਦਾਰ ਜੀ ਤੁਸੀਂ ਦੇਖ ਸਕਦੇ ਹੋ, ਜਿਮ ਦੇ ਮਾਲਕ ਨੇ। किस किस्म की तैयारी कर रहे हैं जी आप? ये कटर वटर देख रहा हूँ मैं, ये क्या सब है?
सर, ये कटिंग इक्विपमेंट्स हैं सर, और हमारी टीम ऑपरेशंस को इनिशिएट कर चुकी है सर। तो हमारे पास आर आर है सर, और और हमारे पास हाइड्रोलिक जैक है सर, एयर लिफ्टिंग बैग है जिसकी उससे
चार मंजिल की बिल्डिंग है, कितने टाइम में हम निकाल लेंगे लोगों को?
सर देखिए, किसी भी ऑपरेशंस में it is not possible to sure you know.
ਔਰ ਇਹ ਕੇਨੀ ਦੇ ਵਿੱਚ ਫਿਊਲ ਹੈ, ਫਿਊਲ ਦੀ ਤੁਸੀਂ ਕੇਨੀ ਦੇਖ ਸਕਦੇ ਹੋ। ਔਰ ਇਹ ਕਟਰ ਜਿਹੜੇ ਹੈਗੇ ਨੇ, ਕਟਰ ਇਸ ਵਕਤ ਰੈਡੀ ਕੀਤੇ ਜਾ ਰਹੇ ਹੈਗੇ ਨੇ, ਕਿਉਂਕਿ ਬੀਮ ਹੋਣਗੇ, ਸਰੀਏ ਹੋਣਗੇ ਅੰਦਰ, ਹੋਰ ਤਰ੍ਹਾਂ ਤਰ੍ਹਾਂ ਦਾ ਜਿਹੜਾ ਮਲਬਾ ਹੈਗਾ ਉਹਨੂੰ ਕੱਟ ਕੇ ਇਹਨਾਂ ਨੇ ਚਾਰ ਮੰਜ਼ਿਲ ਜਿਹੜੀ ਬਿਲਡਿੰਗ ਹੈਗੀ ਆ, ਉਹ ਜਿਹੜੀ ਢਹਿ ਢੇਰੀ ਹੋਈ ਹੈ, ਬਿਲਕੁਲ ਥੱਲੇ ਬੇਸਮੈਂਟ ਤੱਕ ਪਹੁੰਚਣਾ ਹੈਗਾ ਵਾ। ਇੱਕ ਕਹਿ ਲਓ ਖੰਭਾ ਸੀਗਾ ਬਿਜਲੀ ਦਾ, ਇਹ ਵੀ ਨਾਲ ਦੀ ਨਾਲ ਤਾਰਾਂ ਜਿਹੜੀਆਂ ਸੀਗੀਆਂ ਉਹ ਖਿੱਚੀਆਂ ਗਈਆਂ ਨੇ, ਔਰ ਜਿਹੜਾ ਬਿਜਲੀ ਦਾ ਖੰਭਾ ਸੀਗਾ ਇਹ ਵੀ ਡਿੱਗ ਗਿਆ ਹੈ। ਬਿਜਲੀ ਦੇ ਮੀਟਰ ਜਿਹੜੇ ਹੈਗੇ ਨੇ ਇਸ ਵਕਤ ਟੁੱਟ ਚੁੱਕੇ ਨੇ, ਔਰ ਇੱਥੇ ਇਸ ਇਲਾਕੇ ਦੀ ਜਿਹੜੀ ਬਿਜਲੀ ਹੈਗੀ ਆ ਉਹ ਵੀ ਮੌਕੇ ਤੇ ਇਸ ਵਕਤ ਇੱਥੇ ਨਹੀਂ ਹੈਗੀ ਆ, ਔਰ ਇਹਨੂੰ ਲੰਬਾ ਸਮਾਂ ਲੱਗੇਗਾ ਇਸ ਆਪਰੇਸ਼ਨ ਨੂੰ। ਦੋਸਤੋ, ਇਸ ਵਕਤ ਜੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵਾਂ, ਇੱਥੇ ਇੱਕ ਦਰਦਨਾਕ ਹਾਦਸਾ ਵਾਪਰਿਆ। ਚਾਰ ਮੰਜ਼ਲੀ ਜਿਹੜੀ ਜਿਮ ਸੀਗੀ ਉਹ ਢਹਿ ਢੇਰੀ ਹੋ ਚੁੱਕੀ ਹੈ, ਔਰ ਕਿਹਾ ਜਾ ਰਿਹਾ, ਸੁਣਨ ਚ ਆ ਰਿਹਾ ਹੈਗਾ, ਜੋ ਇੱਥੋਂ ਦੇ ਚਸ਼ਮਦੀਦ ਹੈਗੇ ਉਹ ਕਹਿ ਰਹੇ ਹੈਗੇ ਆ ਕਿ ਉਸ ਜਿਮ ਦੇ ਵਿੱਚ ਕੁਝ ਲੋਕ ਵੀ ਮੌਜੂਦ ਸੀਗੇ। ਜੋ ਮੌਕੇ ਤੇ ਇੱਥੇ ਆਈ ਵਿਟਨੈਸ ਸੀਗੇ ਲੋਕ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਇੱਥੋਂ ਘਰ ਤੁਹਾਡਾ ਕਿੰਨੀ ਦੂਰ ਹੈ ਜੀ?
ਆ ਪਿੱਛੇ ਹੈ, ਬਿਲਕੁਲ ਹੀ ਪਿੱਛੇ ਨਾਲ ਦੀ ਗਲੀ 'ਚ ਹੈ ਘਰ ਜੀ। ਹਾਂਜੀ,
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੱਥੇ ਕੁਝ ਹਾਦਸਾ ਹੋਇਆ, ਜਿਮ ਡਿੱਗੀ ਹੈ?
ਜਿੱਦਾਂ ਨਾ ਮਤਲਬ ਭੂਚਾਲ ਨਹੀਂ ਆ ਜਾਂਦਾ, ਇਦਾਂ ਦਾ ਧਮਕ ਜੀ ਪਈ ਕਾਫੀ ਵੀ ਤੇ ਬਾਹਰ ਗਲੀ 'ਚ ਚੀਕ ਚਿਹਾੜਾ ਪੈ ਗਿਆ ਤੇ ਬਿਲਡਿੰਗ ਗਿਰ ਗਈ, ਬਿਲਡਿੰਗ ਗਿਰ ਗਈ। ਪਹਿਲਾਂ ਸਮਝ ਲੱਗਿਆ ਜੀ, ਜਦੋਂ ਬਾਹਰ ਆ ਕੇ ਦੇਖਿਆ ਤੇ ਕਹਿੰਦੇ ਵੀ ਪੂ- ਜਿਹੜੀ ਰੋਲ ਜਿਮ ਉਹ ਗਿਰ ਗਈ ਪੂਰੀ, ਤੇ ਇਸ ਕਰਕੇ ਫਿਰ ਸਾਰਾ ਇਕੱਠ ਹੋ ਗਿਆ ਇੱਥੇ। ਲੋਕ ਦੱਸ ਰਹੇ ਵੀ ਨਾਲੇ ਦੇ ਵਿੱਚ ਟ੍ਰੇਨਰ ਤੇ ਉਹ ਤਾਂ ਬਚ ਗਏ, ਤੇ ਜਿਹੜੇ ਮਤਲਬ ਜਿੰਮ 'ਚ ਕਰਨ ਆਉਂਦੇ ਸੀ ਵਰਕਆਊਟ ਉਹ ਵਿੱਚ ਹੈ ਸ਼ਾਇਦ, ਬਹੁਤ ਸਾਰੇ ਇੱਦਾਂ ਕਰ ਵਿੱਚ ਹੈ।
ਤੁਸੀਂ ਕਿੰਨੀ ਦੇਰ ਬਾਅਦ ਪਹੁੰਚੇ ਇੱਥੇ ਜਦੋਂ ਤੁਹਾਨੂੰ ਉਹ ਧਮਕ?
ਨਾਲ ਨਾਲ ਹੁੰਦੇ ਸੀ ਸਾਰੇ, ਅਹ, ਜੋ ਦੁਕਾਨਾਂ ਨੇੜੇ ਤੇੜੇ ਸਾਰੇ ਬਾਹਰ ਹੀ ਸੀ ਲੋਕ। ਇਹ ਚੱਲਦਾ ਹੀ ਰੋਡ ਤਾਂ ਚੱਲਦਾ ਹੀ ਆ ਹਰ ਟਾਈਮ ਇਹ।
ਜਿਹੜੇ ਜਿਮ ਦੇ ਟ੍ਰੇਨਰ ਹੈਗੇ ਆ, ਅਸੀਂ ਦੇਖ ਪਾ ਰਹੇ ਹਾਂ ਇੱਥੇ ਨੀਲੇ ਟਰੈਕ ਸੂਟ 'ਚ ਹੈਗੇ ਆ, ਤੁਹਾਡੇ ਯਾਰ ਦੋਸਤ ਨੇ ਉਹ?
ਹਾਂਜੀ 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 ਉਹ ਫਰੈਂਡ ਹੈ ਜੀ ਆਪਣੇ। ਉਹ ਮੈਨੂੰ ਪਹਿਲਾਂ ਉਹਨਾਂ ਦੀ ਟੈਨਸ਼ਨ ਹੈ, ਮੈਂ ਕਿਤੇ ਹਾਂ, ਰੱਬ ਕਰੇ ਨਾ ਹੋ ਜੇ ਨਾ ਕੁਦਰੇ। ਉਹ ਮੁੰਡਾ ਸੀ ਟੋਨੀ ਤੇ ਬੱਗੋ, ਨਾ ਦੋਵੇਂ ਬਾਹਰ ਸੀ।
ਕਿੰਨੇ ਜਣੇ ਆ?
ਬਈ ਇੱਥੇ ਇਸ
ਕਿੰਨੇ ਜਣੇ ਆ ਬੰਦੇ ਅੰਦਰ?
ਅਸੀਂ ਦੱਸ ਰਹੇ ਦਸ ਪੰਦਰਾਂ ਕਹਿ ਰਹੇ ਆ ਬਾਕੀ ਜਿਹੜੇ ਕਰਨ ਆਉਂਦੇ ਆ।
ਬਈ ਕੁਝ ਪ੍ਰਾਈਮਾ ਫਸਾਈ ਕੋਈ ਇਹੋ ਜਿਹੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈਗੀ ਹੈ ਕਿ ਇਹ ਜਿਮ ਡਿੱਗਣ ਦਾ ਕਾਰਨ ਕੀ ਰਿਹਾ?
ਕਾਰਨ ਪਤਾ ਵੀਰੇ ਕਿਆ ਗਾ? ਇਹਨੇ ਬੰਦੇ ਨੇ ਕਿਆ ਕਰਿਆ, ਲ- ਲਾਗ ਵਾਲੀਆਂ ਦੋ ਦੁਕਾਨਾਂ ਲੈ ਲੀਆਂ। ਇਹਨੇ ਕਿਆ ਕਰਿਆ, ਦੁਕਾਨਾਂ ਢਾਹ ਕੇ ਉੱਥੇ ਨਾ ਕਿਆ ਨੂੰ ਬੇਸਮੈਂਟ ਪੜਦੇ, ਜਿਹੜੀ ਕਾ ਚਾਰ ਮੰਜ਼ਲ ਦਾ, ਉਹ ਕੀ ਸਪੇਸ ਨਹੀਂ ਛੱਡੀ ਬਿਲਕੁਲ ਵੀ, ਉਹ ਕੀ ਨਿਊ ਕੇ ਲਾਗ ਤੇ ਵੀ ਮਿੱਟੀ ਚੱਕਤੀ। ਇਸ ਕਰਕੇ ਆ ਬੇਸਮੈਂਟ ਗਿਰੀ ਹੈ ਵੀਰੇ ਇਹ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਵੀਰੇ ਸੁਹਾਣਾ ਹੀ ਹੈ।
ਅੱਛਾ, ਨਹੀਂ ਇੱਥੇ ਨੇੜੇ ਤੇੜੇ ਰਹਿੰਦੇ ਹੋ ਜਿਮ?
ਆ ਮੇਰਾ ਘਰ ਆ ਲਾ ਗਏ ਆ।
ਨਾਲ ਹੀ ਘਰ ਆ ਤੁਹਾਡਾ?
ਹਾਂ।
ਅੱਛਾ, ਤੁਸੀਂ ਇਹਨੂੰ ਰੋਕਦੇ ਟੋਕਦੇ ਨਹੀਂ ਸੀਗੇ ਜਦੋਂ ਇਹ ਕਰ
ਰੋ ਯਾਰ ਮੇਰੀ ਗੱਲ ਸੁਣ, ਪੈਸਾ ਉਹ ਖਰਚਣਾ ਕੋ- ਕਈ ਬੰਦਿਆਂ ਨੇ ਜਦ ਉਹਨੂੰ ਕਹੇ ਲਿਆ ਵੀ ਰਹਿਣ ਦੇ, ਆ ਕੰਮ ਠੀਕ ਨਹੀਂ ਕਰ ਰਿਹਾ ਹੈਗਾ, ਅਗਲੇ ਪਾ ਪੈਸੇ ਆ, ਅਗਲੇ ਨੇ ਲਾਤੇ। ਹੁਣ ਹੁਣ ਸਾਰੀ ਗਿਰ ਗਈ ਕਰੋੜਾਂ ਰੁਪਏ ਕੀ, ਹੁਣ ਕਿਆ ਕਰੂਗਾ? ਦੋ ਦੁਕਾਨਾਂ ਕੀ ਬੇਸਮੈਂਟ ਪਿੱਛੇ ਕਰੋੜਾਂ ਦਾ ਨੁਕਸਾਨ ਹੋ ਗਿਆ।
ਬਈ ਤੁਸੀਂ ਕਿੱਥੇ ਸੀਗੇ ਉਦੋਂ ਜਦੋਂ ਇਹ ਜਿਮ ਡਿੱਗੀ ਹੈ?
ਵੀਰੇ ਅਸੀਂ ਤਾਂ ਆਏ ਆ ਅੱਧੇ ਕੁ ਘੰਟੇ ਦੇ, ਅੱਧਾ ਘੰਟਾ ਹੋਇਆ ਤੇ ਬਾਅਦ ਆਏ ਅਸੀਂ ਤਾਂ। ਪਹਿਲਾਂ ਪਿੰਡ ਵਾਲੇ ਹੀ ਲੱਗੇ ਵੇ ਤੇ ਵੀਰੇ, ਹੁਣ ਪੁਲਿਸ ਵਾਲੇ ਹੱਥ ਨਹੀਂ ਲਾਣ ਦੇ ਰਹੇ ਹੈਗੇ ਪਿੰਡ ਵਾਲਿਆਂ ਨੂੰ। ਪਿੰਡ ਵਾਲੇ ਦੇਖੋ ਕਿੰਨੇ ਖੜੇ ਨੇ।
ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਇੱਥੇ ਐਨਡੀਆਰਐਫ ਦੀਆਂ ਟੀਮਾਂ ਪਹੁੰਚ ਚੁੱਕੀਆਂ ਹੋਈਆਂ, ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ, ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਜੀ ਇੱਥੇ ਸੀਗੇ, ਹੋਰ ਤਮਾਮ ਜਿੰਨੇ ਵੱਡੇ ਅਧਿਕਾਰੀ ਅਫਸਰ ਹੈਗੇ ਨੇ ਉਹ ਇੱਥੇ ਪਹੁੰਚ ਚੁੱਕੇ ਹੈਗੇ ਆ। ਪਰ ਇੱਥੇ ਮੈਂ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਚੀਜ਼ ਦੇਖ ਪਾ ਰਿਹਾ ਉਹ ਇਹ ਹੈਗੀ ਹੈ ਕਿ ਆਮ ਲੋਕ, ਆਮ ਪਬਲਿਕ ਜਿਹੜੀ ਹੈਗੀ ਆ, ਉਹ ਇੱਥੇ ਜਿਹੜਾ ਮਲਬਾ ਹੈਗੀ ਆ ਉਹਨੂੰ ਚੁੱਕਣ ਦੀ ਕੋਸ਼ਿਸ਼ ਕਰ ਰਹੀ।
ਬਾਈ ਜੀ ਪੁਲਿਸ ਵਾਲੇ ਲਾਗ ਨਹੀਂ ਲੱਗਣ ਦੇ ਰਹੇ, ਕਿਆ ਕਰੀਏ? ਉਹ ਮੁੰਡੇ ਦੇ ਸਰੀਆ ਵੜ ਗਿਆ ਯਾਰ, ਇੱਕ ਮੁੰਡੇ ਦੇ ਸਰੀਆ ਵੜ ਗਿਆ। ਪਿੰਡ ਵਾਲੇ ਦੇਖ ਲੈ ਕਿੰਨੇ ਆ, ਜੇ ਥੋੜਾ ਥੋੜਾ ਵੀ ਚੱਕੇ ਨਾ ਦੋ ਘੰਟੇ ਦਾ ਕੰਮ ਆ ਵੀਰੇ ਉਹਨਾਂ ਦਾ। ਪੈ- ਤਿੰਨ ਚਾਰ ਜੇਸੀਬੀਆਂ ਲਾਈ ਪਿਆ। ਡੀ ਵਾਲੇ ਆਏ ਆ ਨਾ, ਕਿਆ ਕਰ ਰਹੇ ਆ ਉਹ ਦੱਸ ਕੇ, ਅੱਧਾ ਘੰਟਾ ਹੋ ਗਿਆ ਉਹਨਾਂ ਨੂੰ ਆਇਆ ਨੂੰ।
ਦੋਸਤੋ, ਇਸ ਵਕਤ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਪਾ ਰਿਹਾ ਇੱਥੇ, ਇਹ ਸੁਹਾਣੇ ਪਿੰਡ ਦੀਆਂ ਹੈਗੀਆਂ ਨੇ। ਰਾਇਲ ਜਿਮ ਸੀਗੀ, ਚਾਰ ਮੰਜ਼ਿਲਾ ਇਹ ਜਿਮ ਸੀਗੀ ਔਰ ਜੋ ਇੱਥੋਂ ਦੇ ਰਹਿਣ ਵਾਲੇ ਵਸਨੀਕ ਨੇ ਉਹ ਲੋਕਾਂ ਦੇ ਮੁਤਾਬਕ ਇਹ ਜਿਹੜੀ ਬੇਸਮੈਂਟ ਦਾ ਇੱਕ ਕੰਮ ਚੱਲਦਾ ਪਿਆ ਸੀਗਾ। ਕਈ ਲੋਕਾਂ ਨੇ ਇਸ ਬਿਲਡਿੰਗ ਦੇ ਮਾਲਕ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ ਕਿ ਇਹ ਜੋ ਤੁਸੀਂ ਕਰ ਰਹੇ ਹੋ ਇਹਦੇ ਨਾਲ ਨੁਕਸਾਨ ਹੋ ਸਕਦਾ ਹੈਗਾ ਵਾ, ਔਰ ਉਹ ਜਿਹੜੀ ਦੁਰਘਟਨਾ ਸੀਗੀ, ਉਹ ਜਿਹੜਾ ਹਾਦਸਾ ਸੀਗਾ ਉਹ ਵਾਪਰ ਗਿਆ। ਤਕਰੀਬਨ ਬਈ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਇਹ ਹੋਇਆ?
ਸਾਢੇ ਕੁ ਚਾਰ ਵਜੇ ਦਾ ਟਾਈਮ, ਸਾਢੇ ਕੁ ਚਾਰ ਵਜੇ।
ਸਾਢੇ ਚਾਰ ਵਜੇ ਦਾ ਟਾਈਮ।
ਹਾਂਜੀ,
सिर्फ अपना डेट ऑफ बर्थ, आप सिर्फ एस्ट्रोटॉक ऐप पे मेरे साथ अपना डेट ऑफ बर्थ शेयर करिए।
ਇੰਨੇ ਦਾ ਟਾਈਮ ਸੀ।
ਬਈ ਤੁਹਾਡੇ ਇਸ ਜਿਮ ਦੇ ਵਿੱਚ ਨੇੜੇ ਤੇੜੇ ਦੇ ਲੋਕ ਆਉਂਦੇ ਸੀਗੇ ਜਾਂ ਦੂਰੋਂ ਵੀ ਆਉਂਦੇ ਸੀਗੇ ਲੋਕ?
ਨੇੜੇ ਤੇੜੇ ਵੀ ਆਉਂਦੇ, ਦੂਰੋਂ ਵੀ ਆਉਂਦੇ ਸੀ ਜੀ। ਇੱਕ
ਵੀਰੇ ਚੌਵੀ ਘੰਟੇ ਰੋਡ ਚੱਲਦਾ, ਇਹ ਮੇਨ ਰੋਡ ਏ। ਇੰਨਾ ਸ਼ੁਕਰ ਕਰੋ, ਬਚਾਓ ਕਰੋ, ਕਿਸੇ ਦੀ ਗੱਡੀ ਨਹੀਂ ਸੀ, ਕਿਸੇ ਦਾ ਬੱਚਾ ਨਹੀਂ ਖੇਲ ਰਿਹਾ ਤੋਰੇ ਨਹੀਂ। ਉਰੇ ਪੰਜ ਸੱਤ ਬੰਦੇ ਬੈਠੇ ਰਹਿੰਦੇ ਨੇ,
ਇੱਥੇ ਕੁੜੀਆਂ ਵੀ ਆਉਂਦੀਆਂ ਸੀਗੀਆਂ ਜਿਮ ਦੇ ਵਿੱਚ? ਯੂਨੀਸੈਕਸ ਜਿਮ ਸੀ?
ਕੁੜੀਆਂ ਵੀ ਮੁੰਡੇ ਵੀ ਦੋ- ਦੋਨੋਂ ਆਉਂਦੇ ਸੀ, ਕੁੜੀਆਂ ਵੀ ਮੁੰਡੇ ਵੀ।
ਅੱਛਾ, ਉਹ ਹੱਥ ਦੇ ਵਿੱਚ
ਉੱਧਰ ਸੀਗਾ ਮੁੰਡੇ ਕੋਲ ਨਾ।
ਅੱਛਾ।
ਉਹ ਪਰਸਲ।
ਕੁੜੀਆਂ ਦੇ ਇੱਥੇ ਜਿਹੜਾ ਸਮਾਨ ਸੀਗਾ, ਉਹ ਵੀ ਇਹਨਾਂ ਨੇ ਮੌਕੇ ਤੋਂ ਨਿਕਲਿਆ ਹੈਗਾ ਇੱਥੋਂ?
ਹਾਂਜੀ, ਦੋ ਪਰਸਲ ਕੁੜੀਆਂ ਦੇ।
ਐ ਤਾਂ ਜਿਹੜਾ ਮਾਲਕ ਹੈ, ਉਹ ਕਹਿ ਰਿਹਾ ਮੇਰਾ ਪੰਜਾਹ ਹਜ਼ਾਰ ਕੈਸ਼ ਉੱਪਰ ਪਿਆ ਤਾ। ਹੁਣ ਪੰਜਾਹ ਹਜ਼ਾਰ ਨੂੰ ਕਿੱਥੇ ਲੱਭੂਗੇ ਵੀਰੇ ਇਹ? ਉਹਦੇ ਜੇ ਕਿਸੇ ਦੇ ਹੱਥ ਲੱਗ ਗਿਆ, ਅਗਲਾ ਦੇ ਦੂਗਾ।
ਜਾਨ ਪੈਸੇ ਪੂਸੇ ਦਾ ਕੁਛ ਨਹੀਂ, ਜਾਨਾਂ ਬਚ ਜਾਣ, ਕੀਮਤੀ ਪੈਸਾ ਤਾਂ।
ਯਾਰ ਸਾਡੇ ਪਿੰਡ ਦੇ ਨੇ। ਜਿਹੜੇ ਉਰੇ ਜਿੰਮ ਕਰਨ ਆਉਂਦੇ, ਉਹ ਵੀ ਸਾਡੇ ਪਿੰਡ ਦੇ ਆ ਵੀਰੇ। ਕੁੜੀਆਂ ਮੁੰਡੇ ਸਾਡੇ ਪਿੰਡ ਦੇ ਹੀ ਆ ਉਹ ਵੀ ਤਾਂ। ਬਸ ਸ਼ੁਕਰ ਕਰੋ ਕੋ- ਕੋਈ ਹਾਦਸਾ ਐਦਾਂ ਦਾ ਨਹੀਂ ਹੋਇਆ, ਕਿਸੇ ਦੀ ਜਾਨ ਨਹੀਂ ਗਈ। ਦਬੇ ਵੇ ਬੰਦੇ ਨੇ ਜਿਹੜੇ, ਉਹਨਾਂ ਨੂੰ ਕੱਢ ਰਹੇ ਨੇ ਬਸ ਹੁਣ।
ਬਈ ਮੈਨੂੰ ਇੱਕ ਚੀਜ਼ ਦੱਸੋ, ਉਹ ਦੇਖੋ ਸਾਹਮਣੇ ਤਸਵੀਰ ਦੇ ਵਿੱਚ ਜਿਹੜਾ ਉਹ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਜਿਹੜਾ ਇੱਥੋਂ ਦਾ ਮੌਕੇ ਤੇ ਮੁੰਡਾ ਮਦਦ ਕਰਦਾ ਪਿਆ, ਉਹਦੀ ਝੜਪ ਵੀ ਹੁੰਦੀ ਪਈ ਆ। ਉਹ ਕੋਸ਼ਿਸ਼ ਕਰਦਾ ਪਿਆ ਸੀਗਾ ਇੱਥੋਂ ਮਲਬਾ ਚੁੱਕਣ ਦਾ, ਲੇਕਿਨ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਹੈਗੇ ਨੇ, ਉਹਨੂੰ ਦਬਕੇ ਮਾਰ ਕੇ ਇੱਥੋਂ ਭਜਾਇਆ ਵੀ ਗਿਆ ਹੈਗਾ। ਇਸ ਵਕਤ ਲੋਕਾਂ ਦੇ ਦਿਲਾਂ ਦੇ ਵਿੱਚ ਰੋਸ ਹੈਗਾ। ਕਈਆਂ ਦੇ ਆਪਣੇ ਜਿਹੜੇ ਘਰ ਦੇ ਸੀਗੇ, ਉਹਨਾਂ ਨੂੰ ਖਦਸ਼ਾ ਹੈਗਾ ਕਿ ਉਹਨਾਂ ਦੇ ਘਰ ਦੇ ਮੈਂਬਰ, ਜਿਹੜੇ ਜੀ ਮੈਂਬਰ ਹੈਗੇ ਨੇ, ਉਹ ਇਸ ਧਵਸਤ ਹੋਈ ਬਿਲਡਿੰਗ ਦੇ ਥੱਲੇ ਹੋ ਸਕਦੇ ਆ, ਇਸ ਹਾਦਸੇ ਦਾ ਸ਼ਿਕਾਰ ਉਹ ਹੋ ਸਕਦੇ ਆ। ਇਸ ਕਰਕੇ ਲੋਕਾਂ ਦੇ ਦਿਲਾਂ ਦੇ ਵਿੱਚ ਗੁੱਸਾ ਵੀ ਹੈਗਾ ਔਰ ਪਿੰਡ ਵਾਲੇ ਜਿਹੜੇ ਹੈਗੇ ਨੇ, ਲਗਾਤਾਰ ਇੱਥੇ ਮਲਬਾ ਚੁੱਕਦੇ ਪਏ ਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਇੱਟ ਕਰਕੇ ਅੱਗੇ ਤੋਂ ਅੱਗੇ ਇਹ ਜਿਹੜਾ ਮਲਬਾ ਹੈਗਾ ਫੜਾਇਆ ਜਾ ਰਿਹਾ। ਇੱਟਾਂ, ਰੋੜੇ, ਜੋ ਕੁਝ ਵੀ ਹੱਥ ਦੇ ਵਿੱਚ ਆ ਰਿਹਾ, ਉਹ ਅੱਗੇ ਤੋਂ ਅੱਗੇ ਟਰਾਂਸਫਰ ਕੀਤਾ ਜਾ ਰਿਹਾ ਹੈਗਾ ਤਾਂ ਕਿ ਹੌਲੀ ਹੌਲੀ ਜਿਹੜਾ ਇਹ ਮਲਬਾ ਹੈਗਾ, ਇਹਨੂੰ ਸਾਈਡ ਤੇ ਕੀਤਾ ਜਾ ਸਕੇ। ਮੌਕੇ ਤੇ ਤੁਸੀਂ ਦੇਖਦੇ ਦੇਖ ਸਕਦੇ ਹੋ ਕਿ ਜੇਸੀਬੀ ਦੀਆਂ ਮਸ਼ੀਨਾਂ ਵੀ ਇੱਥੇ ਹੈਗੀਆਂ ਨੇ। ਦੂਰ ਤੱਕ ਦੇਖੋਗੇ ਤਾਂ ਉਹ ਲਾਲ ਨੀਲੀ ਜਿਹੜੀਆਂ ਲਾਈਟਾਂ ਤੁਸੀਂ ਦੇਖ ਰਹੇ ਹੋ, ਐਂਬੂਲੈਂਸ ਖੜੀਆਂ ਹੋਈਆਂ, ਫਾਇਰ ਬ੍ਰਿਗੇਡ ਖੜੀ ਹੋਈ ਹੈ, ਐਨਡੀਆਰਐਫ ਦੀਆਂ ਟੀਮਾਂ ਖੜੀਆਂ ਹੋਈਆਂ ਨੇ ਇੱਥੇ। ਬਾਈ, ਇਹ ਜਿਹੜੀਆਂ ਟੀਮਾਂ ਸੀਗੀਆਂ ਮੌਕੇ ਤੇ ਕਿੰਨੀ ਦੇਰ ਬਾਅਦ ਪਹੁੰਚੀਆਂ ਨੇ ਜੀ?
ਐਨਡੀ ਵਾਲੀ ਟੀਮ ਵਾਲੀ ਤਾਂ ਹੁਣੀ ਆਈ ਯਾਰ, ਪੰਦਰਾਂ ਕੁ ਮਿੰਟ ਹੋਏ ਨੂੰ ਆਏ ਨੂੰ। ਜਿਹੜੀ ਐਨਡੀ ਵਾਲੀ ਟੀਮ ਹੈ ਨਾ, ਹੁਣ ਆਈ ਏ, ਉਹਦਾ ਹਲੇ ਪੰਦਰਾਂ ਮਿੰਟ ਹੋਏ ਆਏ ਨੂੰ। ਪਹਿਲਾਂ ਵੀਰੇ ਪੁਲਿਸ ਵਾਲੇ ਤਾਂ ਹੁਣ ਆਏ, ਪਹਿਲਾਂ ਸਾਰੇ ਪਿੰਡ ਵਾਲੇ ਹੀ ਮਲਬਾ ਸਾਫ਼ ਕਰਦੇ, ਹੁਣ ਪੁਲਿਸ ਵਾਲਾ ਕੋਈ ਨਹੀਂ ਲਾਗ ਲੱਗਣਾ ਦੇ ਰਿਹਾ ਤੇਰੇ ਮੂਹਰੇ। ਪੁਲਿਸ ਵਾਲੇ ਤਾਂ ਘੰਟੇ ਬਾਅਦ ਆਏ, ਪਹਿਲਾਂ ਤਾਂ ਪਿੰਡ ਵਾਲੇ ਸਾਫ਼ ਕਰ ਰਹੇ ਤੇ ਹੁਣ ਪਿੰਡ ਵਾਲੇ ਨੂੰ ਤੁਹਾਡੇ ਮੂਹਰੇ ਕਿੱਕਣਾ ਧੱਕੇ ਮਾਰ ਰਹੇ ਪੁਲਿਸ ਵਾਲੇ। ਆਪ ਤਾਂ ਆਪ ਉਹ ਮਲਬਾ ਚੱਕ ਰਹੇ ਆ, ਦਿਖਾਓ ਮੈਨੂੰ ਚੱਕ ਰਹੇ ਕੋਈ ਪੁਲਿਸ ਵਾਲਾ ਮਲਬਾ? ਉਹ ਤਾਂ ਖੜੇ ਆ ਬਸ, ਪਿੰਡ ਵਾਲੇ ਚੱਕ ਰਹੇ ਆ। ਦੇਖ ਲੈ ਪਿੰਡ ਵਾਲੇ ਵੀਰੇ, ਜੇ ਕੋਈ ਜਹ ਮਲਬਾ ਚੱਕਣਾ ਤਾਂ ਪੁਲਿਸ ਵਾਲੇ ਰੋਕ ਰਹੇ ਨੇ।
ਦੋਸਤੋ-
ਹੁਣ ਕਿਸੇ ਦਾ ਇੱਕ ਮੁੰਡਾ ਹੈ, ਕਿਸੇ ਦੀ ਇੱਕ ਕੁੜੀ ਹੈ ਵੀਰੇ, ਉਹ ਕੀ ਕਰਨਗੇ ਹੁਣ?
ਮੌਕੇ ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਸੁਹਾਣਾ ਪਿੰਡ ਦੀਆਂ ਇਹ ਤਸਵੀਰਾਂ ਤੁਸੀਂ ਇਸ ਵਕਤ ਆਪਣੀ ਸਕਰੀਨ ਦੇ ਉੱਤੇ ਦੇਖ ਪਾ ਰਹੇ ਹੋ ਔਰ ਇਹ ਮਾਹੌਲ ਜਿਹੜਾ ਹੈਗਾ, ਇੱਥੇ ਲੋਕਾਂ ਨੂੰ ਚਿੰਤਾ ਹੈਗੀ ਹੈ, ਲੋਕੀ ਟੈਨਸ਼ਨ ਦੇ ਵਿੱਚ ਹੈਗੇ, ਇੱਕ ਸਟ੍ਰੈਸ ਹੈ ਕਿ ਇਹ ਜਿਹੜੀ ਚਾਰ ਮੰਜ਼ਿਲਾ ਬਿਲਡਿੰਗ ਡਿੱਗੀ ਹੈਗੀ ਹੈ, ਇਹ ਬੇਸਮੈਂਟ ਤੱਕ ਗਈ ਹੈ ਔਰ ਕੋਈ ਦੂਜੀ ਮੰਜ਼ਿਲ ਸੇ ਮੰਜ਼ਿਲ ਤੇ ਹੋ ਸਕਦਾ ਹੈ, ਕੋਈ ਪਹਿਲੀ ਤੇ ਹੋ ਸਕਦਾ ਹੈ, ਕੋਈ ਬੇਸਮੈਂਟ ਦੇ ਵਿੱਚ ਹੋ ਸਕਦਾ ਹੈ।
ਜਿੰਮ ਸੀ ਵੀਰੇ, ਜਿੰਮ ਸੀਗਾ। ਜਿੰਮ ਕਰਕੇ ਨਾ ਕੁੜੀਆਂ ਮੁੰਡੇ ਆਂਦੇ ਸੀਗੇ ਵੀਰੇ।
ਹੁਣ ਯਾਰ ਜਿਹੜੇ ਦਬੇ ਪਏ ਉਹਨਾਂ ਨੇ ਮ- ਮ- ਘਰ ਦੇ ਪਹਿਲਾਂ ਤਾਂ ਯਾਰ ਘੰਟੇ ਬਾਅਦ ਆਏ ਨੇ ਵੀਰੇ ਉਰੇ ਸਾਰੇ।
ਬਈ ਜਿਹੜੀ ਇਹ ਚਾਰ ਮੰਜ਼ਿਲ ਤੁਸੀਂ ਕਹਿ ਰਹੇ ਹੋ, ਚਾਰ ਮੰਜ਼ਿਲਾਂ ਦੇ ਵਿੱਚ ਕੀ ਕੀ ਸੀਗਾ? ਪਹਿਲੇ ਫਲੋਰ ਤੇ, ਦੂਜੇ ਫਲੋਰ ਤੇ, ਤੀਜੇ?
ਵੀਰੇ ਉਰੇ ਦਾ ਜਿੰਮ ਹੀ ਸੀਗਾ, ਨੀਚੇ ਵੀ ਜਿੰਮ ਸੀਗਾ, ਉਹ ਤੋਂ ਉੱਪਰ ਵੀ ਜਿੰਮ ਸੀਗਾ, ਉਹਦੇ ਉੱਪਰ ਕੁੜੀਆਂ ਦਾ ਜਿੰਮ ਸੀਗਾ। ਉੱਪਰ ਜਿਹੜੀ ਚੌਥੀ ਮੰਜ਼ਿਲ ਦੀ ਉਹ ਖਾਲੀ ਸੀ। ਹੂੰ
ਮਤਲਬ ਤਿੰਨ ਫਲੋਰਾਂ ਦੇ ਉੱਤੇ ਜਿਮ ਸੀਗੀ, ਪਹਿਲੇ ਦੋ ਦੇ ਉੱਤੇ ਮੁੰਡਿਆਂ ਦੀ ਜਿਮ ਹੈ, ਤੀਜੇ ਦੇ ਉੱਤੇ ਕੁੜੀਆਂ ਦੀ ਹੈ ਤੇ ਚੌਥੀ ਖਾਲੀ ਹੈ।
ਹੂੰ ਕੁੜੀਆਂ ਦੀ ਉਹ ਖਾਲੀ ਹੈ ਬਸ।
ਅੱਛਾ, ਇਸ ਟਾਈਮ ਤੇ ਇਹ ਅੰਦਾਜ਼ਾ ਲਾਇਆ ਲਾਇਆ ਸਕਦਾ ਲਗਾਇਆ ਜਾ ਸਕਦਾ, ਇਹ ਕਿਆਸੇ ਲਗਾਏ ਜਾ ਸਕਦੇ ਨੇ ਕਿ ਕੁੜੀਆਂ ਵੀ ਸੀਗੀਆਂ ਜਿਮ ਦੇ ਵਿੱਚ ਉਸ ਟਾਈਮ?
ਵੀਰੇ ਹੁਣ ਪਤਾ ਕੀ ਗੱਲ ਏ, ਜਿਨ੍ਹਾਂ ਦੇ ਦਬੇ ਨੇ ਹੁਣ ਉਹ ਤਾਂ ਆ ਗਏ, ਕਈ ਆਏ ਨਹੀਂ, ਪਤਾ ਨਹੀਂ ਜਿਨ੍ਹਾਂ ਨੂੰ ਕਿ ਰਾਤ ਨੂੰ ਦਸ ਦਸ ਵਜੇ ਤੱਕ ਜਿੰਮ ਕਰਦੇ ਨੇ, ਜਿਹੜਾ ਨੂੰ ਨਹੀਂ ਪਤਾ ਹੈਗਾ ਹੁਣ ਉਹ ਤਾਂ ਆਉਂਗੇ ਉਰੇ। ਹੁਣ ਪਹਿਲਾਂ ਘੰਟੇ ਡੇਢ ਘੰਟੇ ਬਾਅਦ ਆਏ ਪੁਲਿਸ ਵਾਲੇ, ਇਹ ਘ- ਉਹਦੇ ਬਾਅਦ ਤਾਂ ਪਿੰਡ ਵਾਲੇ ਹੀ ਲੱਗੇ ਵੇ ਤੇ ਉਰੇ। ਹੁਣ ਪੁਲਿਸ ਵਾਲੇ ਦੇਖੋ ਤੁਹਾਡੇ ਮੂਹਰੇ ਪਿੰਡ ਵਾਲੇ ਕੰਮ ਕਰ ਰਹੇ ਹੋ, ਸਾਰੇ ਪਿੰਡ ਵਾਲੇ ਆ। ਪੁਲਿਸ ਵਾਲਿਆਂ ਨੇ ਕਿਹੜਾ ਰੋੜਾ ਚੱਕ ਰਿਹਾ? ਕੋਈ ਚੱਕ ਰਿਹਾ? ਸਗੋਂ ਪਿੰਡ ਵਾਲਿਆਂ ਨੂੰ ਦੜਾ ਰਹੇ ਆ ਨਾ, ਪੁਲਿਸ ਵਾਲੇ ਅੱਗੇ ਜਾਣ ਦੇ ਰਹੇ ਆ ਨਾ, ਆਪ ਕੰਮ ਕਰ ਰਹੇ ਆ।
ਦੋਸਤ
ਉਹ ਵਿਚਾਰਿਆਂ ਨੂੰ ਦੇਖ ਲਿਆ ਪਿੰਡ ਵਾਲੇ ਲੱਗੇ ਹੋਏ ਨੇ। ਜੇ ਪਿੰਡ ਵਾਲੇ ਮਾੜਾ ਮੋਟਾ ਮਲਬਾ ਉਹ ਕਰ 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 ਰਹੇ ਆ ਤਾਂ ਉਹਨਾਂ ਨੂੰ ਕੰਮ ਕਰਨ ਨਹੀਂ ਦਿੰਦੇ, ਤੁਹਾਡੇ ਮੂਹਰੇ ਧੱਕੇ ਮਾਰ ਰਹੇ ਪੁਲਿਸ ਵਾਲੇ।
ਦੋਸਤੋ ਮੌਕੇ ਤੇ ਤੁਸੀਂ ਦੇਖੋ ਕਿ ਜਿਹੜੇ ਮੋਹਾਲੀ ਦੇ ਐਮਐਲਏ ਹੈਗੇ ਕੁਲਵੰਤ ਸਿੰਘ, ਉਹ ਵੀ ਪਹੁੰਚੇ ਹੋਏ ਆ। ਵਿਕਰਮ ਬੜਾ ਬਰਾੜ ਡੀਐਸਪੀ ਇੱਥੇ ਪਹੁੰਚੇ ਹੋਏ ਆ, ਜਿਨ੍ਹਾਂ ਨੂੰ ਪੰਜਾਬ ਦਾ ਐਨਕਾਊਂਟਰ ਸਪੈਸ਼ਲਿਸਟ ਵੀ ਕਿਹਾ ਜਾਂਦਾ। ਵੱਡੇ ਵੱਡੇ ਗੈਂਗਸਟਰਾਂ ਨੂੰ ਇਹ ਬਾਹਰੋਂ ਫੜ ਕੇ ਵੀ ਲਿਆਏ ਆ ਤੇ ਐਨਕਾਊਂਟਰਾਂ ਦੇ ਵਿੱਚ ਵੀ ਇਹ ਸ਼ਾਮਲ ਰਹਿੰਦੇ ਹੈਗੇ। ਵਿਕਰਮ ਬਰਾੜ ਇੱਥੇ ਪਹੁੰਚ ਚੁੱਕੇ ਨੇ, ਨਾਲ ਕੁਲਵੰਤ ਸਿੰਘ ਖੜੇ ਹੋਏ ਆ ਔਰ ਕੁਝ ਪੁਰਾਣੇ ਲੀਡਰ ਵੀ ਇੱਥੇ ਪਹੁੰਚ ਚੁੱਕੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡ ਵਾਲੇ ਔਰ ਐਨਡੀਆਰ
ਪਿੰਦਰ ਸੁਹਾਣਾ, ਪਿੰਦਰ ਸੁਹਾਣਾ ਵੀ ਪਹੁੰਚਿਆ ਹੋਇਆ ਪ- ਬਾਈ ਆਪਣਾ
ਪਿੰਦਰ ਸੋਹਾਣਾ ਜੋ ਅਕਾਲੀ ਦਲ ਤੋਂ ਨੇ ਔਰ ਅਕਾਲੀ ਦਲ ਦੇ ਉਮੀਦਵਾਰ ਵੀ ਸੀਗੇ ਉਹ।
ਆਪਣਾ ਬਾਈ ਆ ਉਹ। ਉਹ ਤਾਂ ਸਭ ਤੋਂ ਪਹਿਲਾਂ ਤਾਂ ਵੀਰੇ ਸਾਡਾ ਬਾਈ ਉਹ ਪਹੁੰਚਿਆ, ਪ੍ਰਵਿੰਦਰ ਬਾਈ, ਉਹੀ ਪਹੁੰਚਿਆ ਸਭ ਤੋਂ ਪਹਿਲਾਂ ਉਰੇ, ਜਿੱਤੀ ਵੀ ਆਇਆ ਹੋਇਆ।
ਦੋਸਤੋ, ਆ ਜਿਮ ਹੈ ਜੀ, ਜਿਸ ਜਿਮ ਦਾ ਇੱਥੇ ਅਸੀਂ ਜ਼ਿਕਰ ਕਰ ਰਹੇ ਹਾਂ, ਇਹ ਰਾਇਲ ਜਿਮ ਹੈ। ਤੁਹਾਨੂੰ ਮੈਂ ਦਿਖਾ ਸਕਦਾ ਵਾਂ, ਇਹ ਉਹ ਜਿਮ ਹੈ, Royal Gym Physical Fitness, Royal Gym, sector ਸਤੱਤਰ, ਮੋਹਾਲੀ, ਇੰਡੀਆ। ਔਰ ਇਹ ਜਿਮ ਦੇ ਇੱਕ ਸੋਸ਼ਲ ਮੀਡੀਆ ਹੈਂਡਲ ਹੈਗਾ ਵਾ। ਇੱਥੇ ਮੁੰਡੇ ਅੰਦਰ ਵਰਕਆਊਟ ਕਰਦੇ ਹੋਏ ਤੁਹਾਨੂੰ ਨਜ਼ਰ ਆ ਸਕਦੇ ਨੇ। ਇਹ ਵੱਖੋ ਵੱਖਰੀਆਂ ਵੀਡੀਓਜ਼ ਹੈਗੀਆਂ ਨੇ। ਜਿਮ ਦਾ ਟ੍ਰੇਨਰ ਹੈ ਜੀ ਇਹ, ਜਿਮ ਦਾ ਟ੍ਰੇਨਰ ਹੈ।
ਹੂੰ ਹੂੰ ਹੂੰ
ਮੁੰਡੇ ਦਾ ਨਾਮ ਕੀ ਜਿਮ ਦੇ ਟ੍ਰੇਨਰ ਦਾ?
ਟੋਨੀ ਟੋਨੀ
ਨਹੀਂ,
ਟੋਨੀ ਕਹਿੰਦੇ ਆ ਜੀ ਇਸ ਮੁੰਡੇ ਨੂੰ। ਔਰ ਇਹ ਇਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਹੈ। ਅੰਦਰ ਕਾਰਡੀਓ ਦੀਆਂ ਐਕਸਰਸਾਈਜ਼ਸ ਵੀ ਚੱਲਦੀਆਂ ਸੀਗੀਆਂ, ਭੰਗੜਾ ਪ੍ਰੈਕਟਿਸ ਵੀ ਚੱਲਦੀ ਸੀਗੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਔਰ ਇਹ ਭੰਗੜੇ ਦੀ ਪ੍ਰੈਕਟਿਸ ਚੱਲ ਰਹੀ ਹੈ ਔਰ ਥੱਲੇ weight ਵੀ ਅ, ਕੀਤਾ ਜਾ ਰਿਹਾ ਹੈ, ਚੈਸਟ ਦਾ ਵਰਕਆਊਟ ਹੈ। ਮਤਲਬ ਕਿ ਅ, ਇਹ ਇਹ ਸਰਦਾਰ, ਇਹ ਜੋ ਸਰਦਾਰ ਜੀ ਹੈਗੇ ਨੇ, ਜਿਨ੍ਹਾਂ ਜੋ ਇਸ ਵਕਤ ਆਪਣੇ ਸਾਥੀ ਨੂੰ ਜਿਮ ਲਗਵਾ ਰਹੇ ਸੀਗੇ, ਇੱਥੇ weight lift ਕਰਵਾ ਰਹੇ ਸੀਗੇ, ਇਹ ਜਿਮ ਦੇ ਮਾਲਕ ਨੇ ਸਰਦਾਰ ਜੀ।
ਇਹ ਮਾਲਕ ਮਾਲਕ ਹੈ, ਇਹ ਮਾਲਕ ਹੈ, ਇਹ ਮਾਲਕ ਹੈ, ਬਿਲਡਿੰਗ ਦੇ ਮਾਲਕ ਨੇ।
ਇਹ ਜੋ ਸਰਦਾਰ ਜੀ ਤੁਸੀਂ ਦੇਖ ਸਕਦੇ ਹੋ, ਜਿਮ ਦੇ ਮਾਲਕ ਨੇ। ਇਹ ਮੌਕੇ ਤੇ ਮਾਲਕ ਪਹੁੰਚੇ ਜੀ ਇੱਥੇ?
ਹਾਂ ਜੀ, ਸਾਹਮਣੇ ਹੀ ਬਣੇ ਇੱਥੇ।
ਓਕੇ।
लोन्स तो ले लिए पर टाइम पर पेमेंट्स नहीं कर पाए। अब सर पर ओवरड्यूज का पहाड़ टूट पड़ा है और क्रेडिट स्कोर नीचे गिर रहा है।
ਸੋ ਦੋਸਤੋ, ਇਹ ਬੜਾ ਦਰਦਨਾਕ ਹਾਦਸਾ ਜੋ ਹੈ ਵਾਪਰਿਆ ਹੈਗਾ ਮੋਹਾਲੀ ਦੇ ਸੋਹਾਣੇ ਪਿੰਡ ਦੇ ਵਿੱਚ, ਜਿੱਥੇ ਚਾਰ ਮੰਜ਼ਲਾਂ ਜਿਹੜੀ ਇਹ ਜਿਮ ਸੀਗੀ, ਇਹ ਢਹਿ ਢੇਰੀ ਹੋ ਚੁੱਕੀ ਆ ਔਰ ਇਸ ਕਿੰਨੇ ਟਨ ਮਲਬੇ ਦੇ ਥੱਲੇ ਕੁਝ ਲੋਕ ਦੱਬੇ ਹੋ ਸਕਦੇ ਨੇ, ਇਹਦਾ ਖਦਸ਼ਾ ਹੈ। ਕਿੰਨੇ ਲੋਕ ਹੋ ਸਕਦੇ ਨੇ ਇਹ ਥੋੜੀ ਦੇਰ ਤੱਕ ਪਤਾ ਲੱਗੇਗਾ ਔਰ ਕਿੰਨੀ ਦੇਰ ਤੱਕ ਪਤਾ ਲੱਗੇਗਾ, ਕਿਉਂਕਿ ਹਾਲੇ ਤੱਕ ਇਹ ਜੋ ਕਲੀਅਰ ਕਰਾਉਣ ਦੀ ਪ੍ਰਕਿਰਿਆ ਸੀਗੀ, ਮਲਬੇ ਨੂੰ ਚੁੱਕਣ ਦੀ ਪ੍ਰਕਿਰਿਆ ਸੀਗੀ, ਹਾਲੇ ਤੱਕ ਸ਼ੁਰੂ ਨਹੀਂ ਹੋ ਪਾ ਰਹੀ। ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਹੈਗੀਆਂ ਨੇ, ਜ਼ਰੂਰ ਉਹ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਪਹੁੰਚੀਆਂ ਹੋਈਆਂ ਨੇ। ਨਾਲ ਉਹਨਾਂ ਦੇ ਪਿੰਡ ਵਾਲੇ ਲੋਕ ਵੀ ਹੈਗੇ ਨੇ, ਉਹ ਹੱਥਾਂ ਦੇ ਵਿੱਚ ਲਾਈਟਾਂ ਫੜ ਕੇ ਉਹ ਕੋਸ਼ਿਸ਼ ਕਰ ਰਹੇ ਹੈਗੇ ਨੇ ਕਿ ਅੰਦਰ ਤੱਕ ਦੇਖ ਸਕਣ ਕਿ ਕੀ ਹੈ ਤੇ ਕੀ ਨਹੀਂ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਜਿਹੜਾ ਹੈਗਾ ਹੱਥ ਦੇ ਵਿੱਚ ਲਾਈਟ ਫੜ ਕੇ ਅੱਗੇ ਨੂੰ ਵਧਿਆ ਹੈਗਾ ਵਾ ਔਰ ਇਸ ਮਲਬੇ ਦੇ ਹੇਠ ਕਿੰਨੇ ਲੋਕ ਦੱਬੇ ਹੋ ਸਕਦੇ ਨੇ ਇਹ ਕੁਝ ਹੀ ਦੇਰ ਦੇ ਵਿੱਚ ਪਤਾ ਲੱਗੇਗਾ। ਹਾਲ ਦੀ ਘੜੀ ਤੁਸੀਂ ਦੇਖ ਸਕਦੇ ਹੋ ਇੱਥੇ ਜਦੋਂ ਇਹ ਜਿਮ ਡਿੱਗੀ ਹੈਗੀ ਹੈ ਤੇ ਆ ਤਾਰਾਂ ਜਿਹੜੀਆਂ ਹੈਗੀਆਂ ਨੇ ਨਾਲ ਦੀ ਨਾਲ ਵੇਟ ਦੇ ਕਰਕੇ ਤਾਰਾਂ ਵਗੈਰਾ ਜਿਹੜੀਆਂ ਸੀਗੀਆਂ ਖਿੱਚੀਆਂ ਗਈਆਂ ਨੇ। ਮੌਕੇ ਤੇ ਜਿਹੜੀ ਹੈਗੀ ਹੈ ਲਾਈਟ ਵੀ ਇੱਥੇ ਗੁੱਲ ਹੈ, ਇਲੈਕਟ੍ਰਿਸਿਟੀ ਨਹੀਂ ਹੈਗੀ ਹੈ, ਬਿਜਲੀ ਨਹੀਂ ਹੈਗੀ ਹੈ ਇੱਥੇ। ਔਰ
ਇਹ ਵੀਰੇ ਸਾਰਾ ਅਰੇਂਜਮੈਂਟ ਪ੍ਰਵਿੰਦਰ ਸੁਹਾਣੇ ਨੇ ਕੀਤਾ। ਜਿੰਨਾ ਵੀ ਅਰੇਂਜਮੈਂਟ ਹੈ ਨਾ ਉਰੇ, ਲਾਈਟਾਂ, ਜਨਰੇਟਰ, ਜੇਸੀਬੀ, ਸਾਰਾ ਪ੍ਰਵਿੰਦਰ ਸੁਹਾਣੇ ਨੇ ਕੀਤਾ ਇਹ ਵੀਰੇ।
ਬਲਵੀਰ ਸਿੱਧੂ ਵੀ ਤੁਸੀਂ ਦੇਖ ਸਕਦੇ ਹੋ, ਕਾਂਗਰਸ ਦੇ ਸਾਬਕਾ ਵਿਧਾਇਕ ਮੋਹਾਲੀ ਤੋਂ, ਉਹ ਵੀ ਇੱਥੇ ਪਹੁੰਚੇ ਹੈਗੇ ਨੇ। ਦੇਖ ਸਕਦੇ ਹੋ ਕਿ ਅੱਗੋਂ ਜਾਇਜ਼ਾ ਲੈ ਕੇ ਆਏ ਨੇ, ਮੌਕੇ ਨੂੰ ਵੇਖ ਕੇ ਆਏ ਨੇ ਕਿ ਇਸ ਵਕਤ ਕੰਮ ਕਿੱਥੋਂ ਤੱਕ ਪਹੁੰਚਿਆ।
ਬਾਈ ਰਾਜਨੀਤੀ ਹੋ ਰਹੀ ਹੈ ਉਰੇ ਤਾਂ।
ਦੋਸਤੋ, ਅੱਗੇ ਵੀ ਤੁਹਾਨੂੰ ਇਹ ਜੋ ਹਾਦਸਾ ਵਾਪਰਿਆ ਉਸ ਰਿਗਾਰਡਿੰਗ ਅਪਡੇਟਸ ਦਿੰਦੇ ਰਵਾਂਗੇ। ਮੈਂ ਇਸ ਵਕਤ ਮੋਹਾਲੀ ਦੇ ਸੋਹਾਣਾ ਪਿੰਡ ਤੋਂ ਕਵਰੇਜ ਕਰਦਾ ਹੋਇਆ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾਂ। ਦੋਸਤੋ, ਇਹ ਸੋਹਾਣਾ ਪਿੰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵਾਂ। ਐਨਡੀਆਰਐਫ ਦੀ ਜਿਹੜੀਆਂ ਟੀਮਾਂ ਹੈਗੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ ਮੌਕੇ ਤੇ ਔਰ ਇਹ ਤਿਆਰੀ ਜਿਹੜੀ ਹੈਗੀ ਆ ਇਸ ਵਕਤ ਚਲਦੀ ਪਈ ਹੈ। किस किस्म की तैयारी कर रहे हैं जी आप? ये कटर वटर देख रहा हूँ मैं, ये क्या सब है?
सर, ये कटिंग इक्विपमेंट्स हैं सर, और हमारी टीम ऑपरेशंस को इनिशिएट कर चुकी है सर। तो हमारे पास आर आर है सर और, और हमारे पास हाइड्रोलिक जैक है सर, एयर लिफ्टिंग बैग है जिसकी
चार मंजिल की बिल्डिंग है, कितने टाइम में हम निकाल लेंगे लोगों को?
सर देखिए, किसी भी ऑपरेशंस में it is not possible to sure you know estimate the exact time ना, but we are doing very you know fast so on the operation, so sir definitely it will soon some positive.
Thank you, thank.
ਤਾਂ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਕਿ ਹਾਈਡ੍ਰੋਲਿਕ ਪ੍ਰੈਸ਼ਰ ਤੇ ਬਾਕੀ ਸਾਰੀਆਂ ਜਿਹੜੀਆਂ ਇੱਥੇ ਅ, ਔਜ਼ਾਰ ਨੇ ਇਹਨਾਂ ਦੇ, ਜਿਹੜੇ ਇੱਥੇ ਇਕਵਿਪਮੈਂਟਸ ਨੇ, ਇਹ ਲੈ ਕੇ ਅੱਗੇ ਵੱਧਦੇ ਪਏ ਹੈਗੇ ਆ। ਔਰ ਇਹ ਕੇਨੀ ਦੇ ਵਿੱਚ ਫਿਊਲ ਆ, ਫਿਊਲ ਦੀ ਤੁਸੀਂ ਕੇਨੀ ਦੇਖ ਸਕਦੇ ਹੋ। ਔਰ ਇਹ ਕਟਰ ਜਿਹੜੇ ਹੈਗੇ ਨੇ, ਕਟਰ ਇਸ ਵਕਤ ਰੈਡੀ ਕੀਤੇ ਜਾ ਰਹੇ ਹੈਗੇ ਨੇ, ਕਿਉਂਕਿ ਬੀਮ ਹੋਣਗੇ, ਸਰੀਏ ਹੋਣਗੇ ਅੰਦਰ, ਹੋਰ ਤਰ੍ਹਾਂ ਤਰ੍ਹਾਂ ਦਾ ਜਿਹੜਾ ਮਲਬਾ ਹੈਗਾ ਉਹਨੂੰ ਕੱਟ ਕੇ ਇਹਨਾਂ ਨੇ ਚਾਰ ਮੰਜ਼ਿਲ ਜਿਹੜੀ ਬਿਲਡਿੰਗ ਹੈਗੀ ਆ, ਉਹ ਜਿਹੜੀ ਢਹਿ ਢੇਰੀ ਹੋਈ ਹੈ, ਬਿਲਕੁਲ ਥੱਲੇ ਬੇਸਮੈਂਟ ਤੱਕ ਪਹੁੰਚਣਾ ਹੈਗਾ ਵਾ। ਇਸ ਕਰਕੇ ਜਿਹੜੀ ਐਨਡੀਆਰਐਫ ਦੀਆਂ ਟੀਮਾਂ ਹੈਗੀਆਂ ਨੇ, ਇਸ ਵਕਤ ਪੂਰੀ ਤਿਆਰੀਆਂ ਖਿੱਚਦੀਆਂ ਪਈਆਂ ਨੇ। ਔਰ ਇਹ ਤੁਸੀਂ ਜਿਹੜੀਆਂ ਟੀਮਾਂ ਨੂੰ ਦੇਖ ਰਹੇ ਹੋ, ਹੱਥ ਦੇ ਵਿੱਚ ਇਹਨਾਂ ਨੇ ਇਹ ਦਸਤਾਨੇ ਪਾ ਕੇ ਔਰ ਉਧਰੋਂ ਦੀ ਇਹਨਾਂ ਨੇ ਕਾਲੇ ਰੰਗ ਦਾ ਇੱਕ ਜਿਹੜਾ ਟਰੰਕ ਹੈ ਉਹ ਵੀ ਕੱਢਿਆ ਹੈਗਾ ਔਰ ਇਹ ਆਪਣਾ ਸਮਾਨ ਜਿਹੜਾ ਹੈਗਾ ਇਸ ਵਕਤ ਮੌਕੇ ਤੇ ਤਿਆਰ ਕਰਦੇ ਪਏ ਆ।
Roger that. Fire.
इसमें इसमें ट्रंक में क्या होता है जी आपके?
हाँ जी, इक्विपमेंट्स होते हैं, इक्विपमेंट्स।
इसमें इसमें क्या होता है सामान? इक्विपमेंट्स होते हैं।
जी जी
ये चार अ, मन, चार अ, मंजिल की बिल्डिंग थी, गिर गई और ये बेसमेंट तक लोग फंसे हुए हैं, धसे हुए हैं इसके अंदर।
जी साहब।
कितना टाइम लगता है भाई? वैसे ये सवाल मेरा बनता नहीं है करना, बट फिर भी।
जी सर, ऐसा है कि अभी हम ये साहब इधर बात कर रहे हैं।
ਓਕੇ। ਸੋ ਦੋਸਤੋ, ਜਿਹੜਾ ਸਮਾਂ ਹੈਗਾ ਵਾ ਉਹ ਬਹੁਤ ਸਮਾਂ ਲੱਗ ਸਕਦਾ ਹੈਗਾ, ਕਿਉਂਕਿ ਇਹ ਚਾਰ ਮੰਜ਼ਲਾਂ ਜਿਹੜੀ ਬਿਲਡਿੰਗ ਸੀਗੀ, ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀਆਂ ਇਹ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਹੈਗੀਆਂ ਨੇ ਅੱਗੇ ਵੱਧਦੀਆਂ ਪਈਆਂ ਹੈਗੀਆਂ ਨੇ।
Get fast.
जी जी आप करिए करिए करिए, अरे आप करिए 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 आप। तो ਦੋਸਤੋ, ਇਸ ਵਕਤ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਹੈਗੀਆਂ ਨੇ ਆਪਣੇ ਕਟਰ, ਆਪਣੇ ਔਜ਼ਾਰ, ਆਪਣੇ ਇਕਵਿਪਮੈਂਟਸ ਨੂੰ ਲੈ ਕੇ ਅੱਗੇ ਵੱਧਦੀਆਂ ਪਈਆਂ ਨੇ। ਔਰ ਦੂਜੇ ਪਾਸੇ ਮੈਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦਾ ਹੈਗਾ ਵਾਂ ਕਿ ਜਦੋਂ ਇਹ ਅ, ਚਾਰ ਮੰਜ਼ਿਲਾ ਬਿਲਡਿੰਗ ਡਿੱਗੀ ਹੈਗੀ ਹੈ ਤਾਂ ਜਿਹੜਾ ਇਹ ਇੱਕ ਕਹਿ ਲਓ ਖੰਭਾ ਸੀਗਾ ਬਿਜਲੀ ਦਾ, ਇਹ ਵੀ ਨਾਲ ਦੀ ਨਾਲ ਤਾਰਾਂ ਜਿਹੜੀਆਂ ਸੀਗੀਆਂ ਉਹ ਖਿੱਚੀਆਂ ਗਈਆਂ ਨੇ ਔਰ ਜਿਹੜਾ ਬਿਜਲੀ ਦਾ ਖੰਭਾ ਸੀਗਾ ਇਹ ਵੀ ਡਿੱਗ ਗਿਆ ਹੈ। ਬਿਜਲੀ ਦੇ ਮੀਟਰ ਜਿਹੜੇ ਹੈਗੇ ਨੇ ਇਸ ਵਕਤ ਟੁੱਟ ਚੁੱਕੇ ਨੇ ਔਰ ਇੱਥੇ ਇਸ ਇਲਾਕੇ ਦੀ ਜਿਹੜੀ ਬਿਜਲੀ ਹੈਗੀ ਆ ਉਹ ਵੀ ਮੌਕੇ ਤੇ ਇਸ ਵਕਤ ਇੱਥੇ ਨਹੀਂ ਹੈਗੀ ਆ ਔਰ ਇਹਨੂੰ ਲੰਬਾ ਸਮਾਂ ਲੱਗੇਗਾ ਇਸ ਆਪਰੇਸ਼ਨ ਨੂੰ। ਔਰ ਜੋ ਲੋਕਾਂ ਦੇ ਖਦਸ਼ੇ ਹੈਗੇ ਆ ਇਹਦੇ ਕਿ ਥੱਲੇ ਲੋਕ ਫਸੇ ਹੋਏ ਆ, ਉਹਨਾਂ ਲੋਕਾਂ ਨੂੰ ਬਚਾਉਣ ਦੇ ਲਈ ਇੱਕ ਪਾਸੇ ਐਨਡੀਆਰਐਫ ਦੀਆਂ ਟੀਮਾਂ ਹੈਗੀਆਂ ਨੇ, ਦੂਜੇ ਪਾਸੇ ਸੁਹਾਣੇ ਪਿੰਡ ਦੇ ਜਿਹੜੇ ਲੋਕ ਹੈਗੇ ਨੇ ਉਹ ਵੀ ਅੱਗੇ ਵੱਧ ਵੱਧ ਕੇ ਜਿਹੜਾ ਮਲਬਾ ਹੈਗਾ ਚੁੱਕਦੇ ਪਏ ਆ, ਪੂਰੀ ਮਿਹਨਤ ਕਰਦੇ ਪਏ ਆ ਇਸ ਵਕਤ, ਕਿਉਂਕਿ ਇੱਕ ਇਮੋਸ਼ਨ ਬਹੁਤ ਵੱਡਾ ਹਾਈ ਹੈ ਇਸ ਵਕਤ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਦੀਆਂ ਜਿਹੜੀਆਂ ਜਾਨਾਂ ਹੈਗੀਆਂ ਨੇ ਉਹਨਾਂ ਨੂੰ ਬਚਾਇਆ ਜਾ ਸਕੇ।